ਲਓ ਜੀ, ਆਹ ਦੇਖੋ ਇੱਧਰ ਤਿਆਰੀਆਂ ਚੱਲ ਰਹੀਆਂ ਨੇਗੀਆਂ, ਗਲਾਲੀਆਂ ਲੱਗ ਰਹੀਆਂ ਨੇ ਗੱਲਾਂ ਤੇ। ਉਹ ਆ ਗਿਆ ਜਵਾਕ ਵੀ ਆ ਗਿਆ ਉਧਰ।
ਗੁਰਦੁਆਰੇ ਬੱਚੇ।
ਕਿੱਥੋਂ ਆਏ ਹੋ ਬੱਚਾ ਲੋਕ?
ਗੁਰਦੁਆਰੇ ਤੋਂ। ਗੁਰਦੁਆਰੇ ਗੁਰਦੁਆਰੇ।
ਕਿੱਥੋਂ ਆਇਆ?
ਅੱਜ ਕੀ ਸੀਗਾ ਗਲੀ?
ਅੱਜ ਉਹ ਸੀ ਵਿਸਾਖੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਵਿਸਾਖੀ ਦਾ ਤਿਉਹਾਰ ਤੇ ਵਿਸਾਖੀ ਤਿਉਹਾਰ ਤੇ ਬੱਚੇ ਅੱਜ ਆਏ ਨੇ ਪਿੰਡ ਵਾਲੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ। ਤੇ ਗਾਇਸ, ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਅਸੀਂ ਜਾ ਰਹੇ ਹਾਂਗੇ ਅ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਦੇਖੋ, ਇਹ ਤਾਂ ਤਿਆਰ ਹੋਏ ਖੜੇ ਨੇਗੇ ਦੋ ਜਣੇ।
ਗਾਇਸ, ਤੁਹਾਨੂੰ ਵੀ ਹੈਪੀ ਵਿਸਾਖੀ।
ਹੈਪੀ ਵਿਸਾਖੀ।
ਤੇ ਇਹਨਾਂ ਦੇ ਮੰਮਾ ਨੇ ਜਿਹੜੇ ਉਹ ਹਜੇ ਸਕੀਨੀਆਂ ਲਾ ਰਹੇ ਨੇ। ਦੇਖੋ, ਗੁਲਾਬੀਆਂ ਗਲੂਲੀਆਂ ਇਹਨਾਂ ਨੇ ਚਾੜਦੇ ਨੇ ਮੂੰਹ ਤੇ, ਆ ਮਿੱਟੀ ਲਿਪੜੀ ਹੈਗੀ।
ਕੋਈ ਗਲਾਲੀ ਨਹੀਂ ਲਾਈ, ਕੁਛ ਨਹੀਂ ਲਾਇਆ, ਕੁਛ ਵੀ ਨਹੀਂ ਲਾਇਆ।
ਆ ਦੇਖਿਓ, ਖੜ ਜਾਓ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਬਸ ਕਰ ਯਾਰ,
ਆ ਦੇਖੋ ਗਾਇਸ, ਦਿਖ ਰਿਹਾ ਨਾ ਤੁਹਾਨੂੰ?
ਐ ਤਾਂ ਹੁਣ ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ ਹੁੰਦਾ ਵਾ।
ਦਿਖ ਰਿਹਾ ਨਾ ਇੰਨਾ ਸਾਰਾ? ਆ ਦੇਖੋ, ਇੰਨਾ ਸਾਰਾ ਪਾਊਡਰ ਇਹਨਾਂ ਦੇ ਮੂੰਹ ਤੇ ਤੱਪਿਆ ਹੋਇਆ ਹੈਗਾ। ਆਪਣੇ ਤੇ ਨੈਚੁਰਲੀ ਕੁਝ ਵੀ ਨਹੀਂ। ਦੋਨਾਂ 'ਚ ਕਿੰਨਾ ਫਰਕ ਹੈਗਾ।
ਗਾਇਸ, ਮੈਨੂੰ ਲੱਗਦਾ ਮੈਨੂੰ ਲੱਗਦਾ ਜੇ ਆਪਾਂ ਇਹ ਮੇਕਅਪ ਨੂੰ ਸਾਫ਼ ਕਰੀਏ, ਕੀ ਪਤਾ ਪਿੱਛੋਂ ਮੁੰਡਾ ਨਿਕਲਿਆ ਆਵੇ।
ਸੁਣ ਲਿਆ ਕਦੀ? ਸੁਣ ਲਿਆ? ਤੁਸੀਂ ਬੰਦਾ ਤਾਂ ਨਹੀਂ ਹੈਗੇ?
ਦੇਖੀ ਹੁਣ ਸੁਣੀ ਸੁਣੀ ਗੱਲਾਂ।
ਚਲੋ ਠੀਕ ਹੈ ਗਾਇਸ, ਇਹ ਉਹਨੇ ਰੈਡੀ ਤੇ ਰੈਡੀ ਕਰਕੇ ਇਹਨਾਂ ਨੂੰ ਬਿਠਾ ਕੇ ਚੱਲ ਦਾਂਗੇ ਆਪਾਂ। ਰਿਸ਼ਤੇਦਾਰੀਆਂ ਦੇ ਵਿੱਚ ਵੀ ਜਾਵਾਂਗੇ, ਜਾਂਦੇ ਜਾਂਦੇ ਉੱਥੇ ਵੀ ਰੁਕਾਂਗੇ, ਚਾਹੇ ਆਉਂਦੇ ਹੋਏ ਰੁਕੀਏ, ਚਾਹੇ ਜਾਂਦੇ ਹੋਏ ਰੁਕੀਏ। ਰਿਸ਼ਤੇਦਾਰੀਆਂ ਦਾ ਵੀ ਟੂਰ ਕੱਢਣਾਗਾ। ਨਾਲੇ ਚਲੋ ਵਿਸਾਖੀ ਤਿਉਹਾਰ ਤੇ ਆਪਾਂ ਮੱਥਾ ਟੇਕ ਕੇ ਆਵਾਂਗੇ, ਦੋਨੋਂ ਚੀਜ਼ਾਂ ਹੋ ਜਾਣਗੀਆਂ ਵਧੀਆ। ਨਾਲੇ ਇਹਨਾਂ ਦੀ ਛੁੱਟੀ ਹੈਗੀ, ਛੁੱਟੀ 'ਚ ਥੋੜਾ ਜਿਹਾ ਆਪਣਾ ਐਂਟਰਟੇਨਮੈਂਟ ਕਰੇ ਆਉਣਗੇ ਜਾ ਕੇ ਬਾਹਰ। ਠੀਕ ਆ, ਹੁਣ ਤਿਆਰ ਹੋ ਰਹੇ ਨੇ ਇਹਨਾਂ ਦੇ ਮੰਮਾ, ਬਸ ਜਦੋਂ ਹੀ ਤਿਆਰ ਹੁੰਦੇ ਨੇ ਆਪਾਂ ਨਿਕਲ ਦੇਂਗੇ।
ਇਹ ਤਿਆਰ ਨੇ, ਰੈਡੀ ਨੇ ਸਾਰੇ, ਮੈਂ ਹੀ ਰਹਿ ਗਈ ਬਸ।
ਚਲੋ ਗਾਇਸ, ਅਸੀਂ ਰੈਡੀ ਆਂਗੇ ਸਾਰੇ ਤੇ ਚੱਲਦੇ ਆਂ ਜਲਦੀ ਜਲਦੀ।
ਮੇਰੇ ਮਾਂ
ਫਿਰ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਗੁਰਦੁਆਰਾ ਸਾਹਿਬ 'ਚ ਵੀ ਕਿੰਨੀ ਕੁ ਰੌਣਕ ਹੈਗੀ ਅੱਜ, ਤੇ ਨਾਲੇ ਰਿਸ਼ਤੇਦਾਰੀਆਂ 'ਚ ਚੱਲਦੇ ਆਂ, ਉੱਥੇ ਉਹਨਾਂ ਦੇ ਹਾਲ ਚਾਲ ਪੁੱਛਦੇ ਆਂਗੇ।
ਗਾਇਸ, ਸਕੇਟ ਬੂਟਸ।
ਚਲੋ ਜੀ, ਆਜੋ ਆਜੋ। ਆ ਚੁੰਨੀ ਚੱਕ ਲਾ ਆਪਦੀ ਵੱਡੀ ਸਾਰੀ ਚੁੰਨੀ ਸਾਰੀ ਤੇਰੀ ਕਿੱਡੀ ਵੱਡੀ ਹੈ,
ਬਹੁਤ ਵੱਡੀ ਹੈ ਚੁੰਨੀ।
ਐਡੀ ਕੁ ਚੁੰਨੀ ਹੈਗੀ। ਠੀਕ ਹੈ, ਛੋਟੀ ਜਿਹੀ ਚੁੰਨੀ ਨਾਲ ਜਾਊਗੀ ਅੱਜ।
ਇਹਦਾ ਚੁੰਨੀ ਨਹੀਂ ਵੈਸੇ ਲੈ ਦਿੰਦੇ ਤੇ ਗੁਰਦੁਆਰੇ ਕਰਕੇ ਲੈ ਆਉਂਦੇ ਦੇਖਿਓ।
ਫੇਰ ਲੈਣੀ ਤਾਂ ਪਊਗੀ।
ਹਾਂ,
ਅੱਜ ਵਿਸਾਖੀ ਹੈਗੀ, ਇਸ ਕਰਕੇ ਵਿਸਾਖੀ ਕਰਕੇ ਜਿਹੜੀਆਂ ਕਣਕਾਂ ਨੇਗੀਆਂ ਸਾਰੇ ਲੋਕ ਵੱਢਣ ਲੱਗ ਗਏ ਨੇਗੇ।
ਅੱਧੀਆਂ ਤਾਂ ਕੱਟੀਆਂ ਪਈਆਂ ਨੇ।
ਹਾਂ, ਵਿਸਾਖੀ ਤੋਂ ਵੱਢਣੀ ਸ਼ੁਰੂ ਹੀ ਹੋ ਜਾਂਦੀ ਆ। ਬਾਕੀ ਆ ਜਿਹੜਾ ਸੂਟ ਆ ਨਾ ਜੀ, ਮੈਂ ਨਾਭੇ ਤੋਂ ਉੱਤੇ ਲੈ ਕੇ ਆਈ ਸੀਗੀ। ਮੈਂ ਹੁਣ ਕਨਫਿਊਜ਼ ਹੀ ਹੋਈ ਪਈ ਆਂਗੀ ਵੀ ਇਹ ਸੋਹਣਾ ਵੀ ਲੱਗ ਰਿਹਾ ਕਿ ਨਹੀਂ ਲੱਗਾ। ਮੈਂ ਨਾ ਬਾਰ-ਬਾਰ ਪੁੱਛੀ ਜਾਂਦੀ ਵੀ ਸੋਹਣਾ ਲੱਗਦਾ, ਸੋਹਣਾ ਲੱਗਦਾ। ਇਹ ਮੈਨੂੰ ਕੁਝ ਦੱਸਦੇ ਨਹੀਂ ਹੈਗੇ ਵੀ ਸੋਹਣਾ ਲੱਗਦਾ।
ਸੋਹਣਾ ਲੱਗਦਾ। ਮੈਂ ਇਹਨੂੰ ਪਾਉਣ ਸਾਰੇ ਪਹਿਲਾਂ ਹੀ ਦੱਸਤਾ ਸੀਗਾ, ਮੈਂ ਕਿਹਾ ਸੂਟ ਤੇਰਾ ਠੀਕ ਲੱਗ ਰਿਹਾ, ਵਧੀਆ ਲੱਗ ਰਿਹਾ।
ਹੋਰ ਮੈਂ ਵੀ ਕਈ ਵਾਰ ਕਿਹਾ ਸੂਟ ਨਹੀਂ।
ਇਹ ਕਰੀ ਜਾਵੇ ਘਰੇ ਪਾਉਣ ਵਾਲਾ ਤਾਂ ਨਹੀਂ ਇਹ, ਐ ਤਾਂ ਨਹੀਂ ਇਹ, ਉਹ ਤਾਂ ਨਹੀਂ। ਤੇ ਸੂਟ ਇਹਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ ਵੀ ਭਾਈ ਤੇਰਾ ਸੋਹਣਾ ਲੱਗ ਰਿਹਾ।
ਹਾਂ, ਮੈਨੂੰ ਬਸ ਐਂ ਹੀ ਆਗਾ ਵੀ ਮੈਂ ਕਿਤੇ ਘਰੇ ਪਾਉਣ ਜਿਹਾ ਵਾਲਾ ਤਾਂ ਨਹੀਂ ਲੱਗ ਰਿਹਾ ਹੈਗਾ।
ਹੂੰ ਚਲੋ, ਆਹ ਨਾਲੇ ਪੱਕੀਆਂ ਪਈਆਂ ਨੇ। ਇੱਧਰ ਚਰੀ ਹੋ ਰਹੀ ਹੈਗੀ, ਇੱਧਰ ਕਣਕਾਂ ਖੜੀਆਂ ਨੇਗੀਆਂ।
ਚਰੀ ਨਹੀਂ, ਮੱਕੀ।
ਮੱਕੀ ਹੈਗੀ ਕਿ ਚਰੀ ਹੈਗੀ ਇਹ?
I think this is ਚਾਰੀ।
ਬਰਸੀਨ ਵੀ ਹਜੇ ਪੈ ਨੇਗੇ ਲੋਕਾਂ ਦੇ।
ਮਸ਼ੀਨ ਤਾਂ ਖੜਿਆ, ਸਰੋਂ ਹੀ ਵੱਢ ਰੱਖੀ ਆ ਤਾਂ ਇਹਨਾਂ ਨੇ ਦੇਖਿਆ ਹੱਥੀਂ ਵੱਢੀ ਹੋਈ ਕਿਸੇ ਨੇ, ਕਿੰਨੇ ਟਾਈਮ ਬਾਅਦ ਦੇਖੀ ਹੱਥੀਂ ਵੱਢੀ ਹੋਈ।
ਹਾਂ, ਹੁਣ ਤਾਂ ਬਹੁਤ ਘੱਟ ਹਨਾ ਵੱਢਦੇ ਨੇਗੇ ਲੋਕ।
ਭਰੇ ਕੀਤੇ ਹੋਏ। ਹੁਣ ਤਾਂ ਮਸ਼ੀਨ ਫਰਿਆ ਆਉਂਦੇ ਹੁੰਦੇ ਨੇ, ਕਿਹਾ ਕਿਸੇ ਨੇ ਵੱਢੀ ਰੱਖੀ ਹੈਗੀ।
ਵੱਢ ਰਿਹਾ ਦੇ ਕੋਈ ਵਿਚਾਰਾ, ਇਕੱਲਾ ਹੀ ਲੱਗਿਆ ਹੋਇਆ।
ਹੂੰ ਖੜੀਆਂ ਨਹੀਂ ਕਣਕਾਂ।
ਮਹੀਨਾ ਮਹੀਨਾ ਲੋਕ ਹਾੜੀ ਦੇ ਵਿੱਚ ਫਿਰੀ ਜਾਂਦੇ ਹੁੰਦੇ ਤੇ, ਕਿਉਂਕਿ ਹੱਥੀਂ ਵੱਢਦੇ ਤੇ ਫਿਰ ਉਹਨੂੰ ਉਹ ਕਰਦੇ ਤੇ ਝਾੜਦੇ ਤੇ ਹੱਥੀਂ। ਹੁਣ ਤਾਂ ਮਸ਼ੀਨ ਫਿਰ ਆ ਕੇ ਬਸ ਹਫ਼ਤੇ ਦਸ ਦਿਨਾਂ ਸਾਰਾ ਨਿਬੜ ਜੂ ਕੰਮ, ਤੂੜੀ ਦਾ ਵੀ, ਸਾਰੇ ਕਾਸੇ ਦਾ। ਪਹਿਲਾਂ ਹੜੰਬਿਆਂ ਨਾਲ ਕਰਦੇ, ਫਿਰ ਉਹਨੂੰ ਅੰਦਰ ਲਿਆਉਂਦੇ ਘਰੇ, ਫਿਰ ਅੰਦਰ ਪਾਉਂਦੇ ਵੀ। ਪਹਿਲਾਂ ਕੰਮ ਲ- ਲੰਬਾ ਹੁੰਦਾ ਸੀ, ਹੁਣ ਤਾਂ ਹਾੜੀ ਦਾ ਪਤਾ ਵੀ ਨਹੀਂ ਲੱਗਦਾ ਵੀ ਹਾੜੀ ਆ ਗਈ ਤੇ ਵਗ ਗਈ।
ਹੂੰ ਬਿਲਕੁਲ। ਹਾਂਜੀ ਗਾਇਸ, ਹੁਣੇ ਹੁਣੇ ਸਾਡੀ ਸਲਾਹ ਚੇਂਜ ਹੋਈ ਹੈਗੀ। ਕਹਿੰਦੇ ਜੀ ਹੁਣ ਆਪਾਂ ਲਾਹੌਰਾ ਸਾਹਿਬ ਚੱਲਦੇ ਹੈਗੇ ਤੇ ਦੁੱਖ ਨਿਵਾਰਨ ਸਾਹਿਬ ਜਾਣਾ ਸੀਗਾ, ਉਹਦਾ ਪਲਾਨ ਜਿਹੜਾ ਸੀਗਾ ਉਹ ਚੇਂਜ ਹੋ ਗਿਆ।
ਲੋਰਾ ਸਾਹਿਬ ਜਾਵਾਂਗੇ, ਉੱਥੇ ਮੱਥਾ ਟੇਕਾਂਗੇ ਤੇ ਉਧਰ ਆਪਣਾ ਚੇਂਜ ਹੋ ਗਿਆ ਕਿਉਂਕਿ ਉੱਥੇ ਰਸ ਜ਼ਿਆਦਾ ਹੋਣਾ, ਭੀੜ ਜ਼ਿਆਦਾ ਹੋਣੀ ਉਹਦੇ।
ਤੇ ਚਲੋ ਹੁਣ ਤੁਹਾਨੂੰ ਲਾਹੌਰਾ ਸਾਹਿਬ ਦੇ ਦਰਸ਼ਨ ਕਰਾਉਣੇ ਗਾ, ਜੇ ਦੁੱਖ ਨਿਵਾਰਨ ਸਾਹਿਬ ਦੇ ਕਦੇ ਫੇਰ ਕਰਾਵਾਂਗੇ, ਠੀਕ ਹੈ ਜੀ। ਚੱਲੀਏ ਫਿਰ, ਪਹੁੰਚਣ ਵਾਲੀ ਹੈਗੇ ਬਸ ਲਾਹੌਰਾ ਸਾਹਿਬ ਗੁਰਦੁਆਰਾ ਸਾਹਿਬ 'ਚ। ਹਾਂਜੀ ਗਾਇਸ, ਪਹੁੰਚਣ ਵਾਲੇ ਆ ਬਸ ਆਪਾਂ ਗੁਰਦੁਆਰਾ ਸਾਹਿਬ। ਆ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ ਹੈਗਾ। ਅੱਜ ਭੀੜ ਵੀ ਕਾਫੀ ਹੈ, ਲੋਕ ਹਜੇ ਵੀ ਆਈ ਆਈ ਜਾਂਦੇ ਨੇਗੇ, ਪਿੰਡਾਂ ਤੋਂ ਵੀ, ਨਾਭੇ ਤੋਂ ਵੀ, ਸਾਰੇ ਪਾਸੇ ਆਉਂਦੀ ਹੈਗੀ।
ਹਾਂ,
ਆ ਪਾਰਕਿੰਗ ਇੱਧਰ ਹੈਗੀ ਹੈ ਨਾ, ਪਾਰਕਿੰਗ ਚਲਾ ਦਈਏ।
ਹੋਰ ਪਾਰਕਿੰਗ ਇੱਧਰ ਹੀ ਆ।
ਚਲੋ ਬਾਬਾ ਜੀ, ਚਲੋ ਚਲੋ ਚਲੋ। ਹੋ ਜੀ ਗਾਇਸ, ਪਹੁੰਚ ਗਏ ਹੈਗੇ। ਉਤਰੋ ਜੀ। ਫਤਿਹ ਉੱਠੋ ਓਏ, ਸੌਂ ਗਿਆ ਇਹ?
ਹੋਰ
ਠਾਲ ਗਲੀ ਨੇ ਇਹਨੂੰ, ਕਿੱਧਰ ਚੱਲੇ?
ਇਹ ਤਾਂ ਮਿੰਟ ਲਾਉਂਦਾ ਸੌਣ ਨੂੰ, ਗੱਡੀ ਦੇ ਵਿੱਚ ਨੀਂਦ ਆ ਜਾਂਦੀ ਹੈ।
ਚਲੋ ਉਤਰੋ, ਪਹੁੰਚ ਗਏ ਆਪਾਂ। ਇਹਨੂੰ ਵੀ ਲਾ ਲਓ ਨਾਲ ਆਪਦਾ। ਚੱਲ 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 ਚੱਲ, ਕੀ ਹੋ ਗਿਆ ਪੈਰਾਂ ਨੂੰ? ਇੱਥੇ ਹੀ ਕੱਢਣੇ, ਇੱਥੇ ਹੀ ਕੱਢ ਦੋ ਜੋੜੇ, ਇੱਥੇ ਹੀ ਕੱਢ ਦੋ। ਹੋਰ ਲਓ ਜੀ ਗਾਇਸ, ਉਹ ਕਿੱਥੇ ਰਹਿ ਗਿਆ ਇੱਕ?
ਨਹੀਂ ਟੇਕਦੇ ਆਪਣੇ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਇੱਧਰ ਆ। ਨਾ ਉਹ ਹੀ ਘੁੰਮਦਾ ਫਿਰੀ ਜਾਂਦਾ ਗਾ ਇਕੱਲਾ ਹੀ।
ਲੈ
ਮੱਥਾ ਟਿਕਾ ਕੇ ਲਈਏ ਫਿਰ ਤਾਂ ਤੇਰਾ ਤੇਰੀ ਜ਼ਿਆਦਾ ਨੰਬਰ ਨੰਬਰ ਘੱਟ ਹੁੰਦੀ ਹੈ ਨਾ, ਬਾਬੇ ਨੂੰ ਕਹਿ ਦੀ ਜਗ੍ਹਾ ਮੇਰੇ ਨੰਬਰ ਵਧੀਆ ਆ ਜਾਏਗਾ ਨਾ, ਠੀਕ ਆ।
ਇੱਧਰ ਲਿਆਓ ਫਗਰਲੀ, ਇਕੱਠੇ ਫੜਾ ਦਿਓ।
ਲਿਆ ਚੱਕ
ਅੱਛਾ ਜੀ, ਅੱਛਾ ਅੱਛਾ, ਠੀਕ ਹੈ।
ਹੱਥ ਤੂੜੀ ਲਾ ਚਲਾ
ਇੱਥੇ ਆਮਾ ਡਾਡਾ ਇੱਥੇ ਰਹਿਣ ਨੂੰ ਹੁੰਦਾ ਕਮਰਾ।
ਰਹਿਣ ਨੂੰ ਹੁੰਦਾ ਗਾ। ਰਹਿਣਾ ਤੈਂ?
ਨਾ।
ਹਾਂ,
ਨਾ ਨਾਮ ਰੰਗ।
ਆਰਾਮ ਕਰ। ਬਾਹਲਾ ਦੂਰੋਂ ਆਇਆ ਨਾ ਤੂੰ, ਬਹੁਤ ਆਰਾਮ ਕਰਨ ਨੂੰ। ਕਿੰਨੀ ਕੁ ਦੂਰੋਂ ਆਇਆ?
ਸੌ ਕਿਲੋਮੀਟਰ।
ਕਦੇ ਹੋਰ ਆਇਆ ਤੈਨੂੰ ਦਸ ਕਿਲੋਮੀਟਰ ਤੇਰਾ ਪਿੰਡ ਨਹੀਂ ਹੈਗਾ ਇੱਥੋਂ। ਆਰਾਮ ਕਰਨ ਨੂੰ ਚਾਹੀਦਾ ਇਹਨੂੰ ਕਮਰਾ।
ਉਹਨੂੰ ਐ ਰਹਿਣ ਦਾ ਤੇ ਕਮਰਾ ਮਿਲ ਜੇ ਫਿਰ ਅਸੀਂ ਰਾਤ ਨੂੰ ਲੈ ਕੇ ਜਾਂਦੇ।
ਹਾਂ ਹਾਂ ਲਓ ਗਾਇਸ, ਤੁਸੀਂ ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਲਾਹੌਰਾ ਸਾਹਿਬ ਦੇ। ਚਲੋ ਜੀ, ਹੁਣ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਜੀ ਗਾਇਸ, ਇਹ ਆ ਅੰਦਰੋਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਅਸੀਂ ਹੁਣ ਅੰਦਰ ਚੱਲਦੇ ਆਂਗੇ। ਚਲੋ ਚਲੋ ਜੀ ਗਾਇਸ, ਪਹਿਲਾਂ ਆਪਾਂ ਅੰਦਰ ਮੱਥਾ ਟੇਕ ਲਈਏ, ਫਿਰ ਉਸ ਤੋਂ ਬਾਅਦ ਦਿਖਾਉਣੇ ਹੈਗੇ ਤੁਹਾਨੂੰ। ਤੇਰੇ ਵਾਸਤੇ ਆ, ਤੈਨੂੰ ਫੇਵਰੇਟ ਆ ਤੇਰਾ ਲੱਡੂ?
ਨਾ ਨਹੀਂ
ਅੱਜ ਕਿਉਂ ਨਹੀਂ ਖਾ ਰਿਹਾ ਇਹ? ਤੇ ਇੱਧਰ ਗਾਇਸ ਇੱਕ ਹੋਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਆਪਾਂ ਇੱਧਰ ਵੀ ਚੱਲਦੇ ਆਂਗੇ ਤੇ ਮੱਥਾ ਟੇਕਦੇ ਆਂਗੇ ਇਹਦੇ ਵਿੱਚ ਚੱਲ ਕੇ। ਆਹ ਵਾਲਾ ਗੁਰਦੁਆਰਾ ਸਾਹਿਬ ਆ, ਦੇਖੋ ਦੇਖੋ ਗਾਇਸ, ਇਹ ਵਾਲਾ ਗੁਰਦੁਆਰਾ ਸਾਹਿਬ ਆ। ਲਾਸਟ ਵਾਰੀ ਜਦੋਂ ਅਸੀਂ ਇੱਥੇ ਆਏ ਸੀਗੇ, ਜਿਹੜਾ ਸਾਹਮਣੇ ਫੁਹਾਰਾ ਬਣਿਆ ਹੋਇਆ ਹੈਗਾ, ਇਹ ਉਦੋਂ ਚੱਲਦਾ ਸੀਗਾ। ਹੁਣ ਤਾਂ ਇਹਦੇ ਵਿੱਚ ਪਾਣੀ ਹੈ ਨਹੀਂਗਾ, ਇਹ ਖੜ੍ਹਿਆ ਹੈਗਾ। ਤੇ ਗਾਇਸ, ਸਾਨੂੰ ਅੰਦਰ ਗੁਰਦੁਆਰਾ ਸਾਹਿਬ 'ਚ ਐਂਟਰ ਨਹੀਂ ਹੋਣ ਦਿੱਤਾ ਗਿਆ, ਮੂਹਰੇ ਪਹਿਰੇਦਾਰ ਖੜ੍ਹੇ ਸੀਗੇ, ਸ਼ਾਇਦ ਅੰਦਰ ਬਾਬਾ ਜੀ ਸੀਗੇ। ਲਓ ਜੀ, ਇਹ ਤਾਂ ਆਪਣੇ ਲੱਡੂ ਖਾਣ ਲੱਗੇ ਪਏ ਨੇ ਜਿਹੜੇ ਪ੍ਰਸ਼ਾਦ 'ਚ ਮਿਲੇ ਸੀ ਇਹਨਾਂ ਨੂੰ। ਨਾ ਪੁੱਤ, ਇੱਧਰ ਨਾ ਜਾਓ, ਇੱਧਰ ਆ ਜਾਓ। ਇਹ ਅੱਗੇ ਦੇ ਅੱਗੇ ਟਰਾਂਸਫਰ ਕਰੀ ਜਾਓ ਸਾਰੇ। ਆ ਜਾਓ, ਉੱਧਰ ਜਾਣ ਨਹੀਂ ਦੇ ਰਹੇ ਹਾਲੇ। ਚਲੋ ਤੁਹਾਨੂੰ ਉੱਪਰ ਸਰੋਵਰ 'ਚ ਮੱਛੀਆਂ ਦਿਖਾ ਕੇ ਲਿਆਉਂਗਾ ਨਾਲ ਤਾਂ। ਫਤਿਹ ਦਾ ਫੇਵਰਟ, ਫਤਿਹ ਨੂੰ ਫੜ ਕੇ ਰੱਖਿਓ, ਇਹਦਾ ਧੱਕਾ ਬਹੁਤ ਕਰਦਾ।
ਨਾ ਛੇੜੋ ਉਹਨੂੰ।
ਜਿਹੜਾ ਕੰਮ ਕਰਨਾ ਉਹ ਕਰ ਲਾ।
ਪਿਆਜ਼ ਵੀ ਗਿਆ ਗਿਆ।
ਚੱਲ ਜੀ, ਵੈਰੀ ਗੁੱਡ।
ਪਾਣੀ ਪੀ ਸਕਦੇ ਆ?
ਨਾ, ਇਹ ਹੱਥ ਮੂੰਹ ਧੋਣ ਵਾਲਾ, ਪੀਣ ਵਾਲਾ ਨਹੀਂ।
ਮਾੜਾ ਹੀ ਡੂੰਘਾ ਉਹ ਦੇਖੋ।
ਨਹੀਂ ਛੋਟਾ ਕਰਨਾ ਬਹੁਤ ਹੋ ਗਿਆ।
ਇਹ ਜਿਹੜਾ ਨਾ ਬੰਨੇ ਰਹਿੰਦਾ ਹੁੰਦਾ ਸੀ।
ਆ ਜਾ।
ਛੱਡ ਦੇ, ਛੱਡ ਦੇ, ਤੇਰੇ ਲਈ ਬੰਨ ਕੇ ਛੱਡ ਜਾਂਗੇ ਇੱਥੇ।
ਹਾਂ। ਡਾਡਾ, ਉਰੇ ਆ, ਸੱਦੇ ਦੋਸਤ ਦਿਖਾਵਾਂ।
ਹੂੰ ਦਿਖਾਓ ਜੀ, ਦਿਖਾਓ, ਤੁਸੀਂ ਦਿਖਾਓ।
ਉਹ ਜਾ ਰਹੇ ਨੇ, ਉਹ ਦੇਖੋ।
ਅੱਛਾ, ਹੋ ਗਿਆ ਨਾ ਗਾਇਸ ਪੁਲਿਸ ਵਾਲਿਆਂ ਨੂੰ। ਕੌਣ ਨੇਗੇ ਉਹ?
ਪੁਲਿਸ ਅੰਕਲ।
ਤੁਹਾਡੇ ਦੋਸਤ ਨੇਗੇ।
ਆ ਜਾਓ ਇੱਧਰ ਤਾਂ ਮੱਥਾ ਟੇਕ ਨਹੀਂ ਸਕੇ ਆਪਾਂ ਕਿਉਂਕਿ ਬਾਬਾ ਜੀ ਖੜੇ ਨੇ ਅੱਗੇ ਪੈਰਾਂ ਲਾਈ, ਪਤਾ ਨਹੀਂ ਅੰਦਰ ਸ਼ਾਇਦ ਬਾਬਾ ਜੀ ਹੋਣਗੇ ਨਾ ਇਹਨਾਂ ਦੇ ਮੇਨ ਨੇਗੇ।
ਚਲੋ। ਬਾਬਾ ਜੀ ਹੋਣਗੇ, ਪਤਾ ਨਹੀਂ ਅੰਦਰ ਵੜਨ ਨਹੀਂ ਦੇ ਰਹੇ ਹੈਗੇ।
ਹਾਂ, ਉਸ ਕਰਕੇ ਉਹ ਅੰਦਰ ਬੈਠੇ ਹੋਣਗੇ, ਇਸ ਕਰਕੇ ਨਹੀਂ ਅੰਦਰ ਜਾਣ ਦੇ ਰਹੇ ਆਪਾਂ ਨੂੰ।
ਪਤਾ ਨਹੀਂ ਆ ਤੁਸੀਂ ਸਕੇ ਲਵੋ ਪ੍ਰਸਾਦ ਜਾਂ ਫਿਰ ਉੱਥੋਂ ਲਿਫਾਫਾ ਲਿਆਉਣਾ, ਉਹਦੇ ਵਿੱਚ ਪਾ ਲਓ।
ਮੈਂ ਤਾਂ ਖਾਣੀ, ਤੁਸੀਂ ਖਾ ਲਓ ਤਿੰਨੋਂ, ਤਿੰਨੋਂ ਖਾ ਲਓ ਤੁਸੀਂ,
ਬਾਅਦ ਚ ਖਾ ਲਾਂਗੇ ਫਿਰ।
ਬਾਅਦ ਚ ਤਿੰਨੇ ਖਾ ਲੇਂਗੇ।
ਖਾ ਲੂੰਗੀ ਮੈਂ ਤਿੰਨੇ ਖਾ ਲੂੰ, ਫਿਰ ਮੰਗਿਓ ਨਾ ਹੁਣ ਤੁਸੀਂ।
ਬਸ ਠੀਕ ਹੈ ਫਿਰ, ਤੇਰੇ ਹੀ ਨੇ, ਅਸੀਂ ਜਮੀ ਨਹੀਂ ਮੰਗਦੇ ਹੈਗੇ, ਤੇਰੇ ਹੀ ਨੇ ਹੈਗੇ, ਤੈਨੇ ਹੀ ਖਾਣੇ ਨੇ।
ਮੈਂ ਤਾਂ ਖਾ ਸਕਦਾ।
ਠੀਕ ਆਓ ਫਤਿਹ ਅੰਦਰ ਖਾ ਲਓ।
ਡੈਡਾ ਦੱਸੋ ਨੇ ਦੱਸਿਆ ਨਹੀਂ ਹੈ, ਸਭ ਦੇ ਦੋਸਤ ਵੀ ਆਏ ਨੇ।
ਮੈਂ ਮੈਨੂੰ ਤਾਂ ਆਪ ਨਹੀਂ ਪਤਾ ਸੀਗਾ, ਤੈਨੇ ਦੱਸਿਆ ਮੈਨੂੰ ਤਾਂ ਆਪ। ਕੀ ਦੇਖਣਾ ਕਾਸ ਵਾਸਤੇ?
ਕਮਲਾ ਹਲ ਮੈਂ ਥੱਕ ਗਿਆ ਨਾ, ਫਿਰ ਆਪਣੇ ਆਰਾਮ ਮਿਲੂਗਾ। ਆਜੋ।
ਹਾਂਜੀ ਗਾਇਸ, ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈਗਾ, ਅੱਜ ਤੁਹਾਨੂੰ ਪਹਿਲਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਦਿਖਾਈਏ। ਇਹ ਹੈਗਾ ਇਸ ਗੁਰਦੁਆਰਾ ਸਾਹਿਬ ਦਾ ਆਪਣਾ ਸੰਖੇਪ ਚ ਇਤਿਹਾਸ ਹੈ, ਲਾਹੌਰਾ ਸਾਹਿਬ, ਸਿੱਧਸਰ, ਈਸਾਪੁਰ ਸਾਹਿਬ ਦਾ। ਵਾਹ, ਲਓ ਜੀ ਗਾਇਸ, ਲੰਗਰ ਹਾਲ 'ਚ ਚੱਲਿਆਂਗੇ, ਨਵਾਂ ਬਣ ਰਿਹਾ ਲੰਗਰ ਹਾਲ ਵੀ, ਕੰਮ ਚੱਲ ਰਿਹਾ। ਪਰ ਉਸ ਤੋਂ ਪਹਿਲਾਂ ਗਾਇਸ ਆਪਾਂ ਭੋਰਾ ਸਾਹਿਬ 'ਚ ਚੱਲ ਕੇ ਆਉਣਾ ਹੈਗੇ। ਸਾਹਮਣੇ ਭੋਰਾ ਸਾਹਿਬ ਹੈਗਾ, ਭੋਰਾ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਉਣੇ ਤੁਹਾਨੂੰ। ਆਹ ਵੀ ਰੱਖ ਲਓ ਜੀ। ਚਲੋ ਹੁਣ ਛਕ ਲਓ ਲੰਗਰ।
ਅੰਡਾ।
ਲਓ ਬਾਈ, ਪ੍ਰਸ਼ਾਦੇ ਹੈਗੇ ਨੇਗੇ। ਇੱਧਰ ਵੀ ਇਹਨਾਂ ਨੇ ਇੱਕ ਥਾਲ ਡੱਕ ਲਿਆ ਹੈਗਾ, ਰੱਖ ਕੇ ਖਾਣ ਲੱਗ ਰਹੇ ਨੇ।
ਗੁਰਲੀਨ ਤੋਂ ਪਹਿਲਾਂ ਭਾਂਡੇ ਮੰਗਾਂਗੇ, ਫਿਰ ਆਪੇ ਦੇ ਲਈ।
ਹੂੰ,
ਗੁਰਲੀਨ ਰੱਖਣ ਗਈ ਆ।
ਇਹਦਾ ਸੋਚ ਰਿਹਾ ਵੀ ਕੀ ਖਾਈਏ। ਕੀ ਖਾਓਗੇ
ਮੈਂ ਦੱਸਦਾ ਇੱਦਾਂ ਖੀਰ ਖਾ ਖੀਰ ਖਾਊਗਾ ਤਾਂ ਨਹੀਂ।
ਬੋਲੋ? ਖੀਰ ਜਾਂ ਦਹੀਂ? ਚਲੋ ਦੇਖਦੇ ਹਾਂ ਵੀ ਤੇਰੀ ਖੀਰ ਜਾਂ ਦਹੀਂ ਮਿਲੂਗੀ ਇੱਥੇ।
ਦੇਖੋ ਗਾਇਸ, ਲੰਗਰ ਛਕ ਰਹੇ ਨੇ, ਇੱਕ ਇੱਕ ਰੋਟੀ ਖਾਧੀ ਆ ਸਿਰਫ। ਫਤਿਹ ਵੀ ਖਾ ਰਿਹਾ, ਮੋਮ ਵੀ ਖਾ ਰਹੇ ਨੇ। ਉਹ ਦੇਖੋ।
ਉਹ ਲਿਆ ਹਾਂ, ਇੱਕੋ ਬੁਰਕੀ ਖਾਣੀ ਹੈ, ਜ਼ਿਆਦਾ ਨਹੀਂ ਖਾਣੀ।
ਵੀ ਲੰਗਰ ਛਕਣਾ।
ਰੋਟੀ ਦਵਾਈ ਜਲੇਬੀ ਆ ਗਈ ਗਾਇਸ। ਮੋਟੇ ਨਹੀਂ ਹੋਵੋਗੇ?
ਬਾਬੇ ਭੋਗ ਲਾ ਕੇ।
ਅੱਛਾ, ਇੱਧਰ ਦੀ ਆ ਜਾਓ, ਚਾਹੇ ਹੱਥ ਧੋ ਲਿਓ। ਲਿਫਾਫੇ ਮੈਨੂੰ ਫੜਾ ਰੱਖੇ ਨੇਗੇ।
ਇੱਕ ਵੱਡੇ ਤੁਰਿਆ ਵੀ ਨਹੀਂ ਜਾ ਰਿਹਾ।
ਕਿਉਂ, ਕੀ ਹੋ ਗਿਆ ਤੈਨੂੰ?
ਮੈਂ ਰੁਕ ਰਿਹਾ।
ਅੱਛਾ, ਹੂੰ ਮੈਂ ਤਾਂ ਧੋਤੇ ਹੋਏ ਨੇਗੇ, ਚੰਗੀ ਤਰ੍ਹਾਂ ਧੋਤੇ ਹੋਏ ਨੇ, ਤੁਹਾਡੇ ਰਹਿੰਦੇ ਸੀਗੇ।
ਹੱਥ। ਚਲੋ ਫਿਰ ਵੀ ਤਾਂ ਕਰ ਕਰ।
ਕੋਈ ਨਹੀਂ, ਕੋਈ ਨਹੀਂ, ਚੱਲ ਟਿੱਡੂ ਜਾ ਲੈ ਚੱਪਲਾਂ ਲੈ ਆਪਣੀਆਂ, ਕਿੱਥੇ ਸੀਗੀਆਂ ਬਾਬਾ ਜੀ ਤੋਂ।
ਨਾ, ਚੁੱਪ ਲਾ ਨਹੀਂ, ਆਪਾਂ ਰੈਸਟ ਕਰਾਂਗੇ।
ਰੈਸਟ ਤੈਨੂੰ ਗੱਡੀ 'ਚ ਹੀ ਕਰਵਾ ਦਿੰਦਾ।
ਨਾ, ਇੱਥੇ।
ਬਹੁਤ ਥੱਕ ਗਿਆ ਨਾ ਤੂੰ। ਚੱਲ ਲਿਆ ਜਾ ਕੇ ਫਤਿਹ, ਤੂੰ ਲਿਆ, ਸਾਰਿਆਂ ਨੇ ਚੱਕ ਲਈ ਜਗ੍ਹਾ। ਇਹਨੂੰ ਸੇਵਾ ਸੂਵਾ ਨੂੰ ਕਹਿੰਦੇ, ਸੇਵਾ ਨੂੰ ਤਾਂ ਪੂਰਾ ਐਨ ਪੂਰਾ ਉਹ ਹੈਗਾ ਸੇਵਾ ਤਾਂ ਉਹਦੀ। ਉੱਥੇ ਵੀ ਮੈਟ ਵੀ ਕਹਿੰਦੇ ਸੀ, ਕਹਿੰਦਾ ਮੈਟ ਮੈਂ ਇਕੱਠੇ ਕਰ ਦਿੰਦਾ ਗਾ। ਹਾਂ, ਮੇਰੇ ਵਾਲੇ ਵੀ ਲਿਆਉਂਦੇ, ਮੇਰੇ ਵਾਲੇ ਪੈਰਾਂ 'ਚ ਪਾ ਕੇ ਲੈ ਕੇ ਆਇਆ ਹੈ।
ਗਲੀ ਨਾ ਮੂੰਹ ਚ ਪਾਈ ਚੁੰਨੀ।
ਨਿਆਣੀ ਆ ਨਾ ਹਜੇ, ਛੋਟੀ ਹੈ ਵਿਚਾਰੀ, ਬੱਚੀ ਆ, ਹੌਲੀ ਹੌਲੀ ਸਮਝ ਆਊਗੀ ਇਹਨੂੰ।
ਹਾਂ, ਹੋਰ ਮੇਰੇ ਕੱਲੀ ਦੇ ਗੱਡੀ 'ਚ ਕਢਾਤੀਆਂ ਚੱਪਲਾਂ, ਆਪ ਇੱਥੇ ਕੱਢੀਆਂ ਨੇ।
ਵਧੀਆ ਤੈਨੂੰ ਇੱਥੇ ਆ ਦੇਖ ਲੈ, ਸਾਨੂੰ ਹੱਥ ਮਾਰਨੇ ਪੈ ਰਹੇ ਨੇ। ਆਰਾਮ ਨਾਲ ਗੱਡੀ 'ਚ ਜਾ ਕੇ ਬੈਠ ਕੇ ਪਾਈ।
ਚਲੋ।
ਲਓ, ਹੋ ਗਏ ਤੁਹਾਡੇ ਦਰਸ਼ਨ ਚੰਗੇ ਹੋ ਗਏ?
ਭੀੜ ਭੜੱਕਾ ਬਿਲਕੁਲ ਨਹੀਂ ਸੀਗਾ, ਵਧੀਆ ਆਰਾਮ ਤੇ ਹੈ, ਭੀੜ ਭੜੱਕਾ ਕੁਛ ਨਹੀਂ ਸੀਗਾ ਉੱਧਰ।
ਕੀ ਨਹੀਂ ਸੀ? ਹੂੰ ਲਓ ਜੀ ਗਾਇਸ, ਮੱਥਾ ਟੇਕ ਲਿਆਗਾ, ਸਾਰਿਆਂ ਨੇ ਦਰਸ਼ਨ ਕਰ ਲਏ ਨੇ, ਵਧੀਆ ਚੰਗੇ ਹੋ ਗਏ ਨੇ ਦਰਸ਼ਨ। ਤੇ ਲਾਹੌਰ ਸਾਹਿਬ ਗੁਰਦੁਆਰਾ ਸਾਹਿਬ ਸੀਗਾ ਤੇ ਤੁਹਾਨੂੰ ਵੀ ਦਰਸ਼ਨ ਕਰਾਏ ਨੇਗੇ ਆਪਾਂ ਨੇ, ਹਨਾ। ਕਿ ਫਤਿਹ ਸਾਡਾ ਔਖਾ ਹੋ ਰਿਹਾ ਹੈਗਾ, ਕਹਿੰਦਾ ਮੈਂ ਥੱਕਿਆ ਪਿਆ ਹੈਗਾ, ਮੈਨੂੰ ਕਮਰਾ ਦਵਾ ਦਿਓ, ਮੈਂ ਕਮਰੇ 'ਚ ਪੈ ਕੇ ਆਰਾਮ ਕਰਨਾਗਾ।
ਹਾਂ,
ਤੈਨੂੰ ਚੱਲੀਏ ਕਿਤੇ ਰਿਸ਼ਤੇਦਾਰੀ 'ਚ, ਉੱਥੇ ਪੈ ਕੇ ਆਰਾਮ ਕਰ ਲਈ ਤੂੰ। ਹੋਰ ਕੀ ਕਰਨਾ ਹੁਣ ਫਿਰ ਦੱਸ, ਦੱਸ ਕੀ ਚਾਹੀਦਾ?
ਰੁੱਸ ਗਿਆ ਬੰਦਾ। ਡਿੱਕੀ 'ਚ ਪੈਣਾ ਇਹਨੇ।
ਡਿੱਗੀ 'ਚ ਪੈਣਾ? ਜਾ ਭੱਜ ਉੱਤਰ ਥੱਲੇ, ਚੱਲ ਆਪਾਂ ਨੂੰ ਕੀ ਆ ਜਾਣ ਦੇ, ਜਾ ਭੱਜ ਉੱਤਰ ਜਾ, ਪੈ ਜਾ।
ਉੱਥੇ ਕੋਈ ਸਿਵਕਲੀ ਸੁਵਕਲੀ ਹੁੰਦੀ ਆ, ਕੱਪੜੇ ਜ਼ਿਆਦੇ ਪੈਣੇ ਹੈਗੇ। ਸਿਵਕਲੀ ਦੰਦੀ ਵੱਢ ਲਈ ਫੇਰ।
ਲਓ, ਦੇਖ ਲਓ, ਇਹੀ ਜਿਹੀ ਤਾਂ ਇਹਦੇ ਇਹੀ ਜਿਹੀ ਤਾਂ ਇਹਦੀ ਜਿੱਦ ਹੁੰਦੀ ਹੈਗੀ ਆ ਕੇ ਬਾਹਰ ਅੰਦਰ, ਮੈਂ ਡਿੱਗੀ 'ਚ ਪੈਣਾ, ਮੈਂ ਇਹ ਕਰਨਾ, ਮੈਂ ਉਹ ਕਰਨਾ ਗਾ।
ਗਰਮੀ 'ਚ ਗਰਮੀ 'ਚ ਮਰੂਗਾ ਬਿੱਲੂ।
ਤੇ ਚਲੋ ਗਾਇਸ, ਮੱਥਾ ਆਪਣਾ ਟੇਕ ਗਿਆ ਗਾ ਚੰਗਾ, ਤੇ ਹੁਣ ਆਪਾਂ ਇੱਥੋਂ ਚੱਲਦੇ ਆਂਗੇ। ਇਹ ਤੁਹਾਨੂੰ ਹੋਰ ਗਾਇਸ ਦਿਖਾਉਣੀ ਸੀ, ਉਹ ਦੇਖੋ ਬਾਬਾ ਜੀ ਦੇ ਜਵਾਕ ਨੇਗੇ, ਕੁਲਫੀਆਂ ਖਾਣ ਲੱਗੇ ਪਏ ਨੇ, ਕੁਲਫੀ ਵਾਲੇ ਭਾਈ ਕੋਲੇ ਖੜੇ ਨੇਗੇ। ਬਾਹਰੋਂ ਮੈਂ ਉਹਨਾਂ ਦੀ ਵੀਡੀਓ ਬਣਾਈ ਥੋੜੀ ਜੀ, ਬਹੁਤ ਕੁਲਫੀਆਂ ਖਾ ਰਹੇ ਨੇਗੇ,
ਆਉਂਦੇ ਨੇ ਲੈ ਜਾਂਦੇ ਨੇ, ਆਉਂਦੇ ਨੇ ਲੈ ਜਾਂਦੇ ਨੇ, ਮੁੱਕ ਜਾਂਦੀ ਆ ਹੋਰ ਲੈ ਜਾਂਦੇ ਨੇ।
ਹਾਲੇ ਵੀ ਉਹਨਾਂ ਕੋਲੇ ਖੜੇ ਨੇਗੇ,
ਬਹੁਤ ਟਾਈਮ ਦੇ ਖਾ ਰਹੇ ਨੇ, ਬਹੁਤ ਟਾਈਮ ਦੇ ਜਦ ਅਸੀਂ।
ਆ ਅੱਧੇ ਦਾ ਭਜਾਤੇ ਉਹਨਾਂ ਨੇ।
ਹਾਂ।
ਚਲੋ ਜੀ ਚੱਲੀਏ ਹੁਣ ਗੁਰਦੁਆਰਾ ਸਾਹਿਬ ਚੋਂ ਤੇ ਨੈਕਸਟ ਡੈਸਟੀਨੇਸ਼ਨ ਵਾਸਤੇ।
ਹਾਂਜੀ ਹਾਂਜੀ।
ਇੱਕ ਬੇਬੇ ਜੀ, ਬੇਬੇ ਜੀ ਸਾਈਡ ਦੇ ਬੇਬੇ ਜੀ।